Roban TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅਵਤਾਰ ਸਿੰਘ ਭੁੱਲਰ। ਅੱਜ ਜਿਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਇੱਕ ਬਹੁਤ ਹੀ ਆਮ ਘਰੋਂ ਉੱਠ ਕੇ ਤੇ ਅੱਜ ਮੌਜੂਦਾ ਸਰਕਾਰ ਦੇ ਵਿੱਚ ਐਮਐਲਏ ਨੇ, ਮੇਰੀ ਮੁਰਾਦ ਸਰਦਾਰ ਸਰਵਣ ਸਿੰਘ ਧੁੰਨ। ਪਹਿਲਾਂ ਸਵਾਗਤ ਕਰ ਲੈਂਦੇ ਹਾਂ ਜੀ ਧੁੰਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭੁੱਲਰ ਸਾਹਿਬ, ਜੀ ਆਇਆਂ ਨੂੰ ਜੀ ਤੁਹਾਨੂੰ, thank you, ਮਿਹਰਬਾਨੀ।
ਇਹ ਪਹਿਲਾਂ ਜੀ, ਪਹਿਲੀ ਤਾਂ ਇਹ ਬੇਨਤੀ ਹੈ ਵੀ ਹੜ੍ਹ ਪੀੜਤਾਂ ਵਾਸਤੇ ਸਰਕਾਰ ਕੀ ਕਰ ਰਹੀ ਹੈ ਜੀ?
ਭੁੱਲਰ ਸਾਹਿਬ, ਜਿਹੜੇ ਹੜ੍ਹ ਆਏ ਆ ਪਿਛਲੇ ਸਮੇਂ 'ਚ, ਉਹਦੇ ਲਈ ਸਰਕਾਰ ਜਿਹੜੀ ਹੈ ਉਹਨੇ ਬਹੁਤ ਵਧੀਆ ਸਕੀਮਾਂ ਜਿਹੜੇ ਸਾਡੇ ਭੈਣ ਭਰਾ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੇ ਵਾਸਤੇ ਸਰਕਾਰ ਲੈ ਕੇ ਆਈ ਹੈ। ਪਹਿਲੀ ਗੱਲ ਤਾਂ ਸਰਕਾਰ ਨੇ ਜਿਹੜੀ ਬੜੀ ਵਧੀਆ ਸਕੀਮ ਜਿਹੜੀ ਪਹਿਲੀ ਵਾਰੀ ਹੋਇਆ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੇ ਜਿਸ ਦਾ ਖੇਤ ਉਸ ਦੀ ਰੇਤ, ਵੱਡੀ ਰਾਹਤ ਜਿਹੜੀ ਆ ਪਹਿਲੀ ਵਾਰੀ ਤੁਹਾਨੂੰ ਵੇਖਣ ਨੂੰ ਮਿਲ ਰਹੀ ਹੈ ਕਿ ਭੈਣਾਂ ਭਰਾਵਾਂ ਨੂੰ ਜਿਨ੍ਹਾਂ ਦੇ ਖੇਤਾਂ 'ਚ ਰੇਤਾ ਆ ਗਈ, ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਕਿ ਭਈ ਤੁਸੀਂ ਆਪਣੀ ਰੇਤਾ ਜਿਹੜੀ ਖੁਦ ਵੇਚ ਸਕਦੇ ਹੋ। ਉਹਦੇ ਨਾਲ ਵੀ ਇੱਕ ਬਹੁਤ ਵੱਡੀ ਰਾਹਤ ਜਿਹੜੀ ਆ ਸਾਡੇ ਹੜ੍ਹ ਪੀੜਤ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਮਿਲੀ ਹੈ। ਦੂਜਾ, ਸਰਕਾਰ ਨੇ 20,000 ਰੁਪਈਆ ਜਿਹੜਾ ਪਰ ਏਕੜ ਜਿਹੜਾ ਮੁਆਵਜ਼ਾ ਉਹ ਦੇਣਾ ਸ਼ੁਰੂ ਕਰ ਦਿੱਤਾ। ਅੱਜ ਤੋਂ ਹੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਅੱਜ ਵੀ ਪ੍ਰੋਗਰਾਮ ਕੀਤਾ, ਬਹੁਤ ਜਲਦੀ ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਕਿ ਸਾਰੇ ਹੀ ਜਿਹੜੇ ਭੈਣ ਭਰਾ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਆ ਗਿਆ ਸੀ ਜਾਂ ਰੇਤ ਆ ਗਈ ਆ, ਉਹਨਾਂ ਨੂੰ 20-20 ਹਜ਼ਾਰ ਰੁਪਈਆ ਪਰ ਏਕੜ ਜਿਹੜਾ ਉਹ ਮੁਆਵਜ਼ਾ ਦੇ ਰਹੀ ਹੈ ਸਰਕਾਰ। ਔਰ ਸਭ ਤੋਂ ਵੱਡੀ ਗੱਲ, ਜਿਹੜੀਆਂ ਜ਼ਮੀਨਾਂ ਮੇਰੇ ਵੀਰ ਉਹਦੀ ਪਾਣੀ ਦੀ ਮਾਰ ਹੇਠ ਆਈਆਂ, ਉਹਨਾਂ ਦਾ ਜਿਹੜਾ ਬੀਜ ਖਾਦ ਜਿਹੜਾ ਉਹ ਵੀ ਸਰਕਾਰ ਜਿਹੜੀ ਆ ਕਿਸਾਨਾਂ ਨੂੰ ਮੁਹੱਈਆ ਕਰਵਾ ਰਹੀ ਹੈ। ਇਹ ਸਕੀਮਾਂ ਜਿਹੜੀ ਸਰਕਾਰ ਆ ਉਹਨਾਂ ਭਰਾਵਾਂ ਲਈ ਲੈ ਕੇ ਆਈ।
ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਗੈਂਗਸਟਰਵਾਦ ਬਹੁਤ ਵੱਧ ਗਿਆ। ਕੋਈ ਰੋਜ਼ ਹੀ ਸੁਣ ਲੈਂਦੇ ਆਪਾਂ, ਕੋਈ ਨਾ ਕੋਈ ਚੜ੍ਹਦੇ ਤੋਂ ਚੜ੍ਹਦਾ ਨੌਜਵਾਨ ਮਰ ਜਾਂਦਾ। ਇਹਦੇ ਬਾਰੇ ਸਰਕਾਰ ਕੀ ਕਰ ਰਹੀ ਜੀ?
ਮੇਰੇ ਵੀਰ, ਸਰਕਾਰ ਜਿਹੜੀ ਆ ਬਹੁਤ ਠੋਸ ਉਪਰਾਲੇ ਜਿਹੜੀ ਆ ਕਰ ਰਹੀ ਹੈ, ਉਹਨਾਂ ਦੇ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਜਿਹੜੀ ਹੈ ਗੈਂਗਸਟਰਾਂ ਤੇ ਕਰ ਰਹੀ ਹੈ। ਪਰ ਭੁੱਲਰ ਸਾਹਿਬ, ਮੈਂ ਉਹਨਾਂ ਲੋਕਾਂ ਨੂੰ ਵੀ ਇੱਕ ਅਪੀਲ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਨੌਜਵਾਨ ਇਸ ਰਸਤੇ ਤੇ ਪੈ ਰਹੇ ਹੈ, ਉਹਨਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਇਹ ਰਸਤਾ ਬੜਾ ਮਾੜਾ ਰਸਤਾ ਹੈ। ਤੁਸੀਂ ਆਪਣੇ ਹੀ ਭੈਣ ਭਰਾਵਾਂ ਨੂੰ ਤੰਗ ਕਰ ਰਹੇ ਹੋ, ਤੁਸੀਂ ਆਪਣੇ ਹੀ ਲੋਕਾਂ ਨੂੰ ਮਾਰ ਰਹੇ ਹੋ, ਤੇ ਇਹ ਜਿਹੜੀ ਗੱਲ ਜਿਹੜੀ ਤੁਹਾਨੂੰ ਵੀ ਜਿਹੜਾ ਤੁਹਾਡੇ ਪਰਿਵਾਰ ਵੀ ਤੰਗ ਹੋ ਰਹੇ ਆ, ਤੁਹਾਨੂੰ ਜਿਹੜਾ ਮੁੱਖ ਧਾਰਾ ਦੇ ਵਿੱਚ ਤੁਹਾਨੂੰ ਆਪਣੇ ਆਪ ਨੂੰ ਪੇਸ਼ ਹੋਣਾ ਚਾਹੀਦਾ ਹੈ ਪੁਲਿਸ ਦੇ ਸਾਹਮਣੇ, ਆਪਣੇ ਗੁਨਾਹ ਜਿਹੜੇ ਕਬੂਲ ਕੇ ਤੁਸੀਂ ਆਪਣਾ ਆਰਾਮ ਨਾਲ ਆਪਣੇ ਘਰਾਂ 'ਚ ਬੈਠੋ। ਜੇ ਨਹੀਂ ਬੈਠੋਗੇ ਤਾਂ ਫਿਰ ਸਰਕਾਰ ਨੇ ਕੋਈ ਢਿੱਲ ਨਹੀਂ ਗੁਜ਼ਾਰਨੀ। ਜਿਹੜਾ ਸਰਕਾਰ ਨੂੰ ਜਿਹੜਾ ਐਕਸ਼ਨ ਵੀ ਕਰਨਾ ਪਿਆ, ਉਹ ਸਰਕਾਰ ਕਰੂਗੀ। ਕਿਸੇ ਨੂੰ ਵੀ ਇੱਥੇ ਗੁੰਡਾਗਰਦੀ ਕਰਨ ਦੀ ਕੋਈ ਵੀ ਜਿਹੜੀ ਢਿੱਲ, ਕੋਈ ਗੁੰਜਾਇਸ਼ ਜਿਹੜੀ ਹੈ ਸਰਕਾਰ ਵੱਲੋਂ ਨਹੀਂ ਦਿੱਤੀ ਜਾਊਗੀ, ਕਿਉਂਕਿ ਜਿਹੜਾ ਪੰਜਾਬ ਹੈ ਇਹ ਗੁਰੂਆਂ ਦੀ ਧਰਤੀ ਹੈ, ਇੱਥੇ ਸ਼ਹੀਦਾਂ ਦੀ ਧਰਤੀ ਹੈ, ਇਹ ਜਰਨੈਲਾਂ ਦੀ ਧਰਤੀ ਹੈ। ਇੱਥੇ ਇਹੋ ਜਿਹੇ ਲੋਕਾਂ ਨੂੰ ਕੋਈ ਥਾਂ ਜਿਹੜੀ ਹੈ ਉਹ ਨਹੀਂ ਮਿਲੂਗੀ।
ਜੇ ਤੁਹਾਡੀ ਇਹ ਅਪੀਲ ਸੁਣ ਕੇ ਕੋਈ ਨੌਜਵਾਨ ਮੁੱਖ ਧਾਰਾ ਵਿੱਚ ਆਉਣਾ ਚਾਹਵੇ ਤੇ ਤੁਸੀਂ ਕੀ ਕਰੋਗੇ ਉਹਦੇ ਲਈ?
ਬਿਲਕੁਲ ਮੇਰੇ ਵੀਰ, ਅਸੀਂ ਆਪ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ ਕਵਾਂਗੇ ਕਿ ਇਹਨਾਂ ਨੂੰ ਸੁਧਰਨ ਦਾ ਜਿਹੜਾ ਵਾ ਉਹ ਮੌਕਾ ਦਿਓ, ਉਹ ਆਉਣ। ਅਸੀਂ ਆਪ ਨਾਲ ਜਾ ਕੇ ਉਹਨਾਂ ਨੂੰ ਕਵਾਂਗੇ ਕਿ ਭਾਈ ਇਹ ਮੁੱਖ ਧਾਰਾ 'ਚ ਆ ਗਏ ਆ ਤੇ ਇਹ ਜਿਹੜਾ ਇਹਨਾਂ ਨੂੰ ਸੁਧਰਨ ਦਾ ਜਿਹੜਾ ਮੌਕਾ ਦਿੱਤਾ ਜਾਵੇ, ਉਹ ਛੱਡ ਕੇ ਜਿਹੜਾ ਵਾ ਆ ਜਾਣ, ਆਰਾਮ ਨਾਲ ਆਪਣੇ ਘਰਾਂ 'ਚ ਬਹਿ ਜਾਣ। ਸਰਕਾਰ ਉਹਨਾਂ ਨੂੰ ਸੁਧਰਨ ਦਾ ਵੀ ਮੌਕਾ ਦੇਊ।
ਮੈਂ ਵੀ ਆਪਣੇ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਆਪਣੀ ਅਪੀਲ ਕਰਨਾ ਚਾਹੁੰਦਾ ਕਿ ਜਿੱਦਾਂ ਐਮਐਲਏ ਸਾਹਿਬ ਕਹਿ ਰਹੇ ਨੇ, ਬਹੁਤ ਵਧੀਆ ਸੁਭਾਅ ਦੇ ਮਾਲਕ ਨੇ, ਜੇ ਕੋਈ ਵੀਰ ਮੁੱਖ ਧਾਰਾ ਵਿੱਚ ਆਉਣਾ ਚਾਹੁੰਦਾ ਤੇ ਉਹ ਐਮਐਲਏ ਸਾਹਿਬ ਨਾਲ ਸੰਪਰਕ ਕਰ ਲੇ ਜਾਂ ਸਾਡੇ ਚੈਨਲ ਨਾਲ ਸੰਪਰਕ ਕਰ ਲੇ, ਅਸੀਂ ਜਾ ਕੇ ਇਹਨਾਂ ਨਾਲ ਗੱਲ ਕਰਾ ਦਿਆਂਗੇ। ਤੇ ਜੋ ਵੀ ਤੁਹਾਡਾ ਪਰਚੇ ਨੇ ਜਾਂ ਕੋਈ ਤੁਹਾਡੀ ਗਲਤੀ ਆ, ਉਹਦੀ ਆਪਦੀ ਸਜ਼ਾ ਭੁਗਤੋ ਤੇ ਆਪਦਾ ਮੁੱਖ ਧਾਰਾ ਦੇ ਵਿੱਚ ਵਾਪਸ ਆਓ। ਜੀ ਆਇਆਂ ਨੂੰ। ਅੱਛਾ ਐਮਐਲਏ ਸਾਹਿਬ, ਆਪਣੇ ਹਲਕੇ 'ਚ ਵਿਕਾਸ ਬਾਰੇ ਕੀ ਵਿਚਾਰ ਹੈ ਤੁਹਾਡੇ, ਕਿੰਨਾ ਕੁ ਚੱਲ ਰਿਹਾ ਕੰਮ?
ਭੁੱਲਰ ਸਾਹਿਬ, ਤੁਸੀਂ ਵੀ ਮੇਰਾ ਖਿਆਲ ਹੈ ਤੁਹਾਡਾ ਵੀ ਮੇਰੇ ਹਲਕੇ ਨਾਲ ਜਾਂ ਆਪਣੇ ਹਲਕੇ ਨਾਲ ਹੀ ਸੰਬੰਧ ਹੈ, ਤੁਸੀਂ ਵੇਖਦੇ ਹੀ ਹੋਵੋਗੇ। ਜਿਹੜੀ ਮੇਰੀ ਕਈ ਵਾਰੀ ਇਹ ਹੁੰਦਾ ਕਿ ਜਦੋਂ ਤੁਸੀਂ ਲੀਡਰ ਨਾਲ ਗੱਲ ਕਰਦੇ ਹੋ, ਐਮਐਲਏ ਨਾਲ ਗੱਲ ਕਰਦੇ ਹੋ, ਉਹ ਲੱਗਦਾ ਹੈ ਕਿ ਪਤਾ ਨਹੀਂ ਕੋਈ ਵਧਾ ਚੜਾ ਕੇ ਗੱਲ ਨਾ ਪੇਸ਼ ਕੀਤੀ ਜਾ ਰਹੀ ਹੋਵੇ। ਤੁਸੀਂ ਆਪ ਹਲਕੇ ਦੇ ਪਿੰਡ-ਪਿੰਡ ਜਾ ਕੇ ਵਿਜ਼ਿਟ ਕਰੋ, ਤੁਸੀਂ ਆਪ ਦਾਣਾ ਮੰਡੀਆਂ 'ਚ ਜਾਓ, ਤੁਸੀਂ ਆਪ ਮੁਹੱਲਾ ਕਲੀਨਿਕਾਂ ਤੇ ਜਾਓ, ਤੁਸੀਂ ਆਪ ਸਕੂਲਾਂ 'ਚ ਜਾਓ, ਤੁਹਾਨੂੰ ਆਪਣੇ ਆਪ ਜਿਹੜੀ ਵਿਕਾਸ ਦੀ ਇੱਕ ਝਲਕ ਜਿਹੜੀ ਹੈ ਉਹ ਮਿਲੂਗੀ। ਅਸੀਂ ਵਿਕਾਸ ਦੇ ਜਿਹੜੀ ਇੱਕ ਹਨੇਰੀ ਮੈਂ ਸਮਝਦਾ ਖੇਮਕਰਨ ਹਲਕੇ 'ਚ ਜਿਹੜੀ ਉਹ ਝੁੱਲ ਰਹੀ ਹੈ, ਕੋਈ ਵੀ ਅਸੀਂ ਕੰਮ ਜਿਹੜਾ ਬਾਕੀ ਹਲਕੇ ਦੇ ਵਿੱਚ ਨਹੀਂ ਰਹਿਣ ਦੇਣਾ, ਚਾਹੇ ਉਹ ਸੜਕਾਂ ਦਾ ਹੋਵੇ, ਚਾਹੇ ਉਹ ਗਲੀਆਂ ਦਾ ਹੋਵੇ, ਜਾਂ ਸਕੂਲਾਂ ਦੀਆਂ ਇਮਾਰਤਾਂ ਦਾ ਹੋਵੇ, ਜਾਂ ਮੰਡੀਆਂ 'ਚ ਹੋਵੇ, ਜਾਂ ਮੰਡੀਆਂ ਦੇ ਸ਼ੈੱਡ ਬਣਨ ਵਾਲੇ ਹੋਣ, ਅਸੀਂ ਇੱਕ ਇੱਕ ਕੰਮ ਜਿਹੜਾ ਆਪਣੇ ਹਲਕੇ ਦੇ ਲੋਕਾਂ ਨੂੰ ਉਹ ਕਰਕੇ ਦੇਣਾ, ਉਹ ਮੇਰੀ ਆਪਣੀ ਜ਼ਿੰਮੇਵਾਰੀ ਹੈ।
ਹੁਣ ਜਿੱਦਾਂ ਅੱਜ ਕੱਲ ਤੁਸੀਂ ਤਰਨਤਾਰਨ ਹਲਕੇ 'ਚ ਸਰਗਰਮ ਜੇ, ਜਿਮਨੀ ਚੋਣ ਆ, ਤੇ ਉੱਥੋਂ ਤੁਹਾਡਾ ਉਮੀਦਵਾਰ ਕਿਹੜਾ ਹੈ ਤੇ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਜੀ?
ਸਾਡਾ ਉਮੀਦਵਾਰ ਮੇਰੇ ਵੀਰ ਬੜਾ ਜਿਹੜਾ ਨਾਮਵਰ ਉਮੀਦਵਾਰ ਆ ਹਰਮੀਤ ਸਿੰਘ ਸੰਧੂ, ਜਿਹੜੇ ਪਹਿਲਾਂ ਵੀ ਐਮਐਲਏ ਰਹਿ ਚੁੱਕੇ ਆ, ਅਤੇ ਬਹੁਤ ਵੱਡਾ ਹੁੰਗਾਰਾ ਜਿਹੜਾ ਸਾਨੂੰ ਮਿਲ ਰਿਹਾ ਹੈ ਔਰ ਬਹੁਤ ਵੱਡੀ ਜਿਹੜੀ ਜਿੱਤ ਹੈ ਉਹ ਸਾਡੀ ਇੱਥੋਂ ਹੋਊਗੀ। ਇੱਕ ਲੋਕ ਲਹਿਰ ਜਿਹੜੀ ਹੈ ਹਰਮੀਤ ਸਿੰਘ ਸੰਧੂ ਦੇ ਹੱਕ ਵਿੱਚ ਬਣਨ ਜਾ ਰਹੀ ਹੈ, ਕਿਉਂਕਿ ਮੇਰਾ ਵੀਰ ਲੋਕ ਜਿਹੜੇ ਹੈ ਬੜੇ ਸਿਆਣੇ ਹੈ, ਲੋਕ ਆਪਣੇ ਹਲਕੇ ਦਾ ਵਿਕਾਸ ਚਾਹੁੰਦੇ ਆ, ਲੋਕ ਹਲਕੇ ਦੀ ਡਿਵੈਲਪਮੈਂਟ ਚਾਹੁੰਦੇ ਆ। ਉਹਨਾਂ ਨੂੰ ਪਤਾ ਹੈ ਕਿ ਹਰਮੀਤ ਸਿੰਘ ਸੰਧੂ ਜਿਹੜਾ ਬਹੁਤ ਸੂਝਵਾਨ ਬੰਦਾ ਹੈ ਤੇ ਉਹ ਹਲਕੇ ਦੇ ਜਿਹੜੇ ਰਹਿੰਦੇ ਹੋਏ ਕੰਮ ਆ ਉਹ ਬੜੇ ਇਮਾਨਦਾਰੀ ਨਾਲ ਜਿਹੜਾ ਉਹ ਨੇਪਰੇ ਚਾੜੂਗਾ ਤੇ ਧੜਾ ਧੜ ਜਿਹੜੇ ਲੋਕ ਹੈ ਉਹ ਹਰਮੀਤ ਸਿੰਘ ਸੰਧੂ ਨਾਲ ਜੁੜ ਰਹੇ ਆ। ਤੁਸੀਂ ਆਉਣ ਵਾਲੇ ਦਿਨਾਂ 'ਚ ਵੇਖੋਗੇ ਇੱਕ ਬਹੁਤ ਵੱਡੀ ਲਹਿਰ ਜਿਹੜੀ ਹੈ ਉਹ ਆਮ ਆਮ ਆਦਮੀ ਦੇ ਜਿਹੜੀ ਹੱਕ ਦੇ ਵਿੱਚ ਚੱਲੂਗੀ ਤੇ ਜਿਹੜੀ 2027 ਦੇ ਵਿੱਚ ਜਿਹੜੀਆਂ ਚੋਣਾਂ ਆਉਣੀਆਂ, ਉਹਦਾ ਵੀ ਇਹ ਮਾਝੇ ਦੀ ਜਿਹੜੀ ਤਰਨ ਤਾਰਨ ਦੀ ਜਿਹੜੀ ਬੜੀ ਵਕਾਰੀ ਸੀਟ ਹੈ, ਇਹ ਮੁੱਢ ਜਿਹੜਾ ਉਹ ਬੰਨੂਗੀ।
ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਇਹ ਹਲਕਾ ਥੋੜਾ ਪੰਥਕ ਮੰਨਿਆ ਜਾਂਦਾ, ਤੇ ਕੀ ਸੰਦੀਪ ਸਿੰਘ ਸੰਨੀ ਦੇ ਭਰਾ ਦੇ ਆਉਣ ਨਾਲ ਕੋਈ ਮੁਕਾਬਲੇ 'ਚ ਫਰਕ ਪਊਗਾ ਜੀ?
ਮੇਰੇ ਵੀਰ, ਉਹ ਤਾਂ ਹਰ ਇੱਕ ਦਾ ਵੇਖੋ ਜੀ ਹੱਕ ਹੁੰਦਾ, ਇਲੈਕਸ਼ਨਾਂ ਲੜਨਾ ਹਰੇਕ ਦਾ ਰਾਈਟ ਹੈ, ਹੱਕ ਹੈ। ਪਰ ਜਿਹੜੇ ਮੇਰੇ ਵੀਰ ਇੱਥੇ ਤਾਂ ਹਰੇਕ ਬੰਦਾ ਵੀਰੇ ਪੰਥਕ ਹੈ। ਆਪਾਂ ਜੇ ਪੰਥ ਦੀ ਗੱਲ ਕਰੀਏ ਨਾ, ਤੇ ਪੰਥਕ ਜਿਹੜੇ ਇੱਥੇ ਰਹਿਣ ਵਾਲੇ ਲੋਕ ਆ ਉਹ ਵੀ ਪੰਥਕ ਨੇ, ਜਿਹੜੇ ਇੱਥੇ ਲੀਡਰ ਨੇ ਉਹ ਵੀ ਪੰਥਕ ਹੈ। ਹਰਮਿੰਦਰ ਸਿੰਘ ਜਾਂ ਹਰਮੀਤ ਸਿੰਘ ਸੰਧੂ ਸਾਹਿਬ ਸਾਡੇ ਜਿਹੜੇ ਸਾਡੇ ਕੈਂਡੀਡੇਟ ਨੇ, ਉਹ ਵੀ ਪੰਥਕ ਪਰਿਵਾਰ ਚੋਂ ਆ, ਉਹ ਵੀ ਬਹੁਤ ਸਿਆਣੇ ਤੇ ਸੁਲਝੇ ਹੋਏ ਆ। ਸੋ ਇੱਥੇ ਹਰੇਕ ਬੰਦਾ, ਬੱਚਾ ਬੱਚਾ ਜਿਹੜਾ ਉਹ ਪੰਥਕ ਹੈ ਤੇ ਬਾਕੀ ਮੇਰੇ ਵੀਰ ਹਰੇਕ ਬੰਦੇ ਨੂੰ ਜਿਹੜਾ ਇਲੈਕਸ਼ਨਾਂ ਲੜਨ ਦਾ ਹੱਕ ਹੈ। ਔਰ ਹਰਮੀਤ ਸਿੰਘ ਸੰਧੂ ਉਹਨਾਂ ਦਾ ਜਿਹੜਾ ਮੇਰਾ ਵੀਰ ਪਿਛੋਕੜ ਜਿਹੜਾ ਪਰਿਵਾਰ ਹੈ, ਉਹ ਵੀ ਬਹੁਤ ਸਾਰਾ ਪੰਥਕ ਜਿਹੜੀਆਂ ਉਹਨਾਂ ਨੇ ਸੇਵਾਵਾਂ ਕੀਤੀਆਂ ਤੇ ਮੈਂ ਇਹ ਗਰੰਟੀ ਨਾਲ ਕਹਿਣਾ ਕਿ ਬਹੁਤ ਵੱਡੀ ਜਿੱਤ ਜਿਹੜੀ ਹੈ ਉਹ ਹਰਮੀਤ ਸਿੰਘ ਸੰਧੂ ਦੀ ਹੋਊਗੀ। ਬਾਕੀ ਮੇਰੇ ਵੀਰ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਇਲੈਕਸ਼ਨਾਂ ਜਿਹੜਾ ਉਤਰਨਾ, ਮੈਦਾਨ ਦੇ ਵਿੱਚ ਆਉਣਾ, ਹਰੇਕ ਬੰਦਾ ਜਿਹੜਾ ਉਹ ਆਪਣੀ ਮੇਰੇ ਵੀਰ ਜਿਹੜਾ ਲੜਾਈ ਲੜ ਸਕਦਾ ਹੈ। ਜੀ ਆਇਆਂ ਨੂੰ, ਇਲੈਕਸ਼ਨਾਂ ਲੜਨ, ਕੋਈ ਚੱਕਰ ਨਹੀਂ, ਤੇ ਜਿਹੜਾ ਰਿਜ਼ਲਟ ਤੁਹਾਡਾ ਉਹ ਇੱਕ ਮਹੀਨੇ ਬਾਅਦ ਤੁਹਾਡੇ ਸਾਹਮਣੇ ਹੋਊਗਾ।
ਅੱਛਾ, ਤੁਹਾਡੇ ਹਲਕੇ ਦੀ ਗੱਲ ਕਰੀਏ ਤੇ ਕੀ ਵਿਰਸਾ ਸਿੰਘ ਵਲਟੋਹਾ ਨੂੰ ਪਾਰਟੀ ਚੋਂ ਕੱਢਣਾ ਸਜ਼ਾ ਲੱਗਦਾ ਹੈ ਜਾਂ ਉਹਨਾਂ ਦੀ ਕੋਈ ਚਾਲ ਆ? ਹੁਣ ਤੁਸੀਂ ਉੱਥੇ ਮੁਕਾਬਲਾ ਉਹਦਾ ਕਿਹਦੇ ਨਾਲ ਮੰਨਦੇ ਜੀ?
ਮੇਰੇ ਵੀਰ, ਜਿਹੜੀ ਪਾਰਟੀ ਚੋਂ ਕੱਢਣ ਦੀ ਗੱਲ ਜਾਂ ਉਹ ਉਦੋਂ ਮੇਰਾ ਖਿਆਲ ਜਿਹੜੀ ਜਦੋਂ ਉਹਨਾਂ ਨੂੰ ਕੱਢਿਆ ਗਿਆ, ਉਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਹੋਇਆ ਫੈਸਲਾ ਸੀ। ਉਹਦੇ ਬਾਰੇ ਮੇਰਾ ਵੀਰ ਮੈਂ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਉਹ ਤਾਂ ਵਿਰਸਾ ਸਿੰਘ ਵਲਟੋਹਾ ਹੀ ਉਹਦਾ ਬਿਹਤਰ ਜਵਾਬ ਦੇ ਸਕਦੇ ਆ ਕਿ ਉਹਨਾਂ ਨੂੰ ਕਿਉਂ ਕੱਢਿਆ ਗਿਆ। ਪਰ ਉਹ ਜਥੇਦਾਰ ਸਾਹਿਬ ਨੇ ਕੱਢਿਆ, ਉਹ ਅਕਾਲ ਤਖਤ ਸਾਹਿਬ ਦਾ ਮਸਲਾ, ਉੱਥੇ ਮੈਂ ਕੋਈ ਵੀ ਗੱਲ ਮੈਂ ਸਮਝਦਾ ਚੰਗੀ ਨਹੀਂ ਕਿ ਮੈਂ ਕੋਈ ਗੱਲ ਕਰਾਂ। ਬਾਕੀ ਜਿਹੜੀ ਮੇਰੇ ਹਲਕੇ 'ਚ ਮੁਕਾਬਲੇ ਦੀ ਗੱਲ ਆ ਮੇਰਾ ਵੀਰ, ਉਹ ਵੇਖੋ ਕਈ ਵਾਰੀ ਜਦੋਂ ਆਪਾਂ ਇਲੈਕਸ਼ਨਾਂ ਲੜਦੇ ਆ, ਉਦੋਂ ਹਰੇਕ ਬੰਦਾ ਹੀ ਕਹਿੰਦਾ ਹੁੰਦਾ ਕਿ ਮੈਂ ਜਿੱਤ ਰਿਹਾ ਜੀ, ਮੇਰਾ ਮੁਕਾਬਲਾ ਜੀ। ਸੋ ਉਹਦੇ ਨਾਲ ਮੇਰੇ ਵੀਰ ਮੈਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜਾ ਮਰਜ਼ੀ ਭੈਣ ਭਰਾ ਆਵੇ। ਇੱਥੋਂ ਕਾਂਗਰਸ ਨੇ ਵੀ ਇਲੈਕਸ਼ਨ ਲੜਨੀ ਹੈ, ਇੱਥੋਂ ਅਕਾਲੀ ਦਲ ਨੇ ਵੀ ਇਲੈਕਸ਼ਨ ਲੜਨੀ ਹੈ, ਇੱਥੋਂ ਨਵੇਂ ਅਕਾਲੀ ਦਲ ਨੇ ਵੀ ਇਲੈਕਸ਼ਨ ਲੜਨੀ ਹੈ, ਭਾਜਪਾ ਨੇ ਵੀ ਇਲੈਕਸ਼ਨ ਲੜਨੀ ਹੈ। ਸੋ ਉਹ ਅਜੇ ਸਾਲ ਸਵਾ ਸਾਲ ਪਿਆ, ਉਹ ਜਦੋਂ ਸਮਾਂ ਆਊਗਾ ਮੇਰੇ ਵੀਰ, ਉਹ ਉਦੋਂ ਦੇ ਹਾਲਾਤ ਉਦੋਂ ਹੀ ਦੱਸ ਸਕਦੇ ਆ। ਬਾਕੀ ਜੀ ਸਦਕੇ ਜਿਹੜਾ ਮਰਜ਼ੀ ਇਲੈਕਸ਼ਨਾਂ ਲੜ ਸਕਦਾ ਜੀ। ਅਸੀਂ ਤਾਂ ਲੋਕਾਂ ਕੋਲ ਆਪਣੇ ਕੰਮ ਲੈ ਕੇ ਜਾਣੇ ਆ, ਆਪਣੇ ਵੱਲੋਂ ਕੀਤਾ ਹੋਇਆ ਵਿਕਾਸ ਜਿਹੜਾ ਉਹ ਲੈ ਕੇ ਜਾਣਾ। ਵਿਕਾਸ ਦੇ ਨਾਂ ਤੇ ਮੇਰੇ ਵੀਰ ਅਗਲੀ ਜਿਹੜੀ ਇਲੈਕਸ਼ਨ ਆ ਤੁਹਾਡੇ ਭਰਾ ਨੇ ਲੜਨੀ ਹੈ। ਸੋ ਜਿਹੜਾ ਮਰਜ਼ੀ ਆਵੇ, ਜੀ ਆਇਆਂ ਨੂੰ।
ਲਾਸਟ ਸਵਾਲ ਹੈ ਜੀ, ਤੁਸੀਂ ਐਸਾ ਕੀ ਕਰੋਗੇ ਕਿ ਲੋਕ ਤੁਹਾਨੂੰ ਵੋਟ ਪਾਉਣ?
ਮੇਰੇ ਵੀਰ ਵੇਖੋ, ਮੈਂ ਪਹਿਲਾਂ ਵੀ ਤੁਹਾਨੂੰ ਗੱਲ ਕਰ ਚੁੱਕਾ ਵੀਰੇ, ਮੈਂ ਜਿਹੜਾ ਸਭ ਤੋਂ ਜੋ ਮੈਂ ਕਰ ਰਿਹਾ, ਵੇਖੋ ਮੈਂ ਜਿੱਥੇ ਵਿਕਾਸ ਦੀ ਸਭ ਤੋਂ ਪਹਿਲੀ ਗੱਲ ਤਾਂ ਹਲਕੇ ਦੀ ਡਿਵੈਲਪਮੈਂਟ ਦੀ ਗੱਲ ਹੀ ਹੁੰਦੀ ਹੈ, ਉਹਦੇ 'ਚ ਕੋਈ ਕਸਰ ਬਾਕੀ ਮੈਂ ਨਹੀਂ ਛੱਡ ਰਿਹਾ। ਬਾਕੀ ਇੱਕ ਬਹੁਤ ਵੱਡੀ ਜਿਹੜੀ ਗੱਲ ਮੇਰੇ ਵੀਰ, ਤੁਸੀਂ ਵੀ ਮੇਰੇ ਹਲਕੇ ਤੋਂ ਹੀ ਹੋ, ਇੱਥੇ ਜਿਹੜਾ ਮਾਝਾ ਏਰੀਆ ਜਾਂ ਆਪਣਾ ਖੇਮਕਰਨ ਹਲਕਾ ਹੈ, ਇੱਥੇ ਇੱਕ ਬੜੀ ਰੀਤ ਜਿਹੜੀ ਪੁਰਾਤਨ ਪਾਰਟੀਆਂ ਨੇ ਪਾਈ ਹੁੰਦੀ ਸੀ, ਇੱਥੇ ਦੁਸ਼ਮਣੀਆਂ ਦੀ ਰਾਜਨੀਤੀ ਚੱਲਦੀ ਸੀ, ਇੱਥੇ ਪਰਚਿਆਂ ਦੀ ਰਾਜਨੀਤੀ ਚੱਲਦੀ ਸੀ। ਮੈਂ ਮੇਰਾ ਵੀਰ ਇੱਕ ਬਹੁਤ ਵੱਡਾ ਜਿਹੜਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੇ ਮੈਂ ਸਭ ਤੋਂ ਚੰਗਾ ਕੰਮ ਕੀਤਾ ਸਮਝਦਾ ਨਾ, ਮੈਂ ਲੋਕਾਂ ਨੂੰ ਮੇਰੇ ਵੀਰ ਝਗੜਿਆਂ ਚੋਂ ਕੱਢਤਾ। ਮੈਂ ਕੋਸ਼ਿਸ਼ ਕੀਤੀ ਆਪਣੇ ਵੱਲੋਂ ਕਿ ਲੋਕਾਂ ਦੀਆਂ ਲੜਾਈਆਂ ਖਤਮ ਕਰਾਵਾਂ, ਮੈਂ ਲੋਕਾਂ ਦੀਆਂ ਦੁਸ਼ਮਣੀਆਂ ਖਤਮ ਕਰਾਉਣ ਦੀ ਕੋਸ਼ਿਸ਼ ਕੀਤੀ। ਮੈਂ ਕਿਸੇ ਤੇ ਵੀ ਪਾਰਟੀ ਬਾਜੀ ਕਰਕੇ ਕੋਈ ਪਰਚਾ ਦਰਜ ਨਹੀਂ ਕਰਵਾਇਆ। ਮੈਂ ਹਮੇਸ਼ਾ ਲੋਕਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ। ਤੁਸੀਂ ਵੇਖਿਆ ਹੋਊਗਾ ਕਿ ਅੱਜ ਖੇਮਕਰਨ ਹਲਕੇ ਦੇ ਲੋਕ ਸਾਰੇ ਰਲ ਮਿਲ ਕੇ ਰਹਿ ਰਹੇ ਆ। ਕਿਸੇ ਨਾਲ ਕੋਈ ਪਾਰਟੀ ਬਾਜੀ ਕਰਕੇ ਮੇਰੇ ਵੀਰ ਕਿਸੇ ਨੂੰ ਵੀ ਨਾ ਤਾਂ ਕਿਸੇ ਨੂੰ ਅੰਦਰ ਦਵਾਇਆ ਜਾਂਦਾ ਤੇ ਨਾ ਹੀ ਕਿਸੇ ਨੂੰ ਜੇ ਕੋਈ ਗੁਨਾਹ ਕਰਦਾ ਉਹਨੂੰ ਮਾਫੀ ਦਿੱਤੀ ਜਾਂਦੀ ਹੈ। ਜੇ ਕੋਈ ਗੁਨਾਹ ਕਰਦਾ ਤੇ ਉਹਦੀ ਗਲਤੀ ਦੀ ਸਜ਼ਾ ਉਹ ਫਿਰ ਉਹਨੂੰ ਭੁਗਤਣੀ ਪੈਂਦੀ ਹੈ। ਬੜੀ ਸਾਫ਼ ਸੁਥਰੀ ਜਿਹੀ ਰਾਜਨੀਤੀ ਆਪਾਂ ਖੇਮਕਰਨ ਹਲਕੇ 'ਚ ਕੀਤੀ ਹੈ। ਸੋ ਮੈਂ ਸਮਝਦਾ ਇਹਨਾਂ ਗੱਲਾਂ ਨੂੰ ਲੈ ਕੇ ਮੈਂ ਹਲਕੇ ਵਿੱਚ ਜਾਊਂਗਾ ਦੁਬਾਰਾ ਤੇ ਮੈਨੂੰ ਆਸ ਹੈ ਕਿ ਲੋਕ ਦੁਬਾਰਾ ਮੁੜ ਜਿਹੜਾ ਫਤਵਾ ਤੁਹਾਡੇ ਭਰਾ ਦੇ ਹੱਕ ਵਿੱਚ ਦੇਣਗੇ।
ਤਰਨ ਤਾਰਨ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੇਰਾ ਵੀਰ ਇਹੀ ਅਪੀਲ ਹੈ, ਤਰਨ ਤਾਰਨ ਦੇ ਆਪਣੇ ਬੜੇ ਸੂਝਵਾਨ ਲੋਕ ਨੇ, ਬੜੇ ਸੂਝਵਾਨ ਵੋਟਰ ਨੇ। ਮੇਰੀ ਤਾਂ ਸਾਰੇ ਹਲਕੇ ਨੂੰ ਇੱਕ ਹੀ ਅਪੀਲ ਹੈ ਕਿ ਭਰਾਵੋ, ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ, ਆਮ ਆਦਮੀ ਦੀ ਸਰਕਾਰ ਹੈ, ਜਿਹੜੀਆਂ ਇੰਨੀਆਂ ਵੱਡੀਆਂ ਸਹੂਲਤਾਂ ਉਹਨਾਂ ਨੇ, ਚਾਹੇ ਤੁਸੀਂ ਬਿਜਲੀ ਨੂੰ ਲੈ ਕੇ ਵੇਖ ਲਓ, ਜ਼ੀਰੋ ਬਿੱਲ ਆਉਂਦਾ ਹੈ। ਤੁਸੀਂ ਅੱਜ ਸਿਹਤ ਸੇਵਾਵਾਂ ਨੂੰ ਲੈ ਕੇ ਜੇ ਵੇਖੋ ਤੇ 10 ਲੱਖ ਦਾ ਇਲਾਜ ਸਰਕਾਰ ਜਿਹੜਾ ਮੁਫਤ ਕਰਾਉਣ ਜਾ ਰਹੀ ਹੈ। ਤੇ ਨਾਲ ਮੇਰੇ ਵੀਰ ਮੁਹੱਲਾ ਕਲੀਨਿਕਾਂ ਦੀ ਗੱਲ ਕਰ ਲਓ, ਔਰ ਜਿੰਨੇ ਵਧੀਆ ਕੰਮ, ਤੁਸੀਂ ਬਿਜਲੀ ਦੀ ਗੱਲ ਕਰ ਲਓ, ਕਿਸਾਨਾਂ ਦੇ ਪਾਣੀ ਦੀ ਗੱਲ ਕਰ ਲਓ, ਤੁਸੀਂ ਇੱਕ ਇੱਕ ਵੋਟ ਪਾਉਣ ਲੱਗਿਆ ਇੱਕ ਇੱਕ ਚੀਜ਼ ਨੂੰ ਵਿਚਾਰ ਲਿਓ, ਤੁਹਾਡਾ ਆਪਣੇ ਆਪ ਹੀ ਮਨ ਕਰੂਗਾ, ਆਪਣੇ ਆਪ ਹੀ ਤੁਹਾਨੂੰ ਅੰਦਰੋਂ ਤੁਹਾਡੇ ਆਵਾਜ਼ ਆਊਗੀ ਕਿ ਸਾਡੀਆਂ ਵੋਟਾਂ ਦੀ ਹੱਕਦਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਹੈ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਸੋ ਮੇਰੀ ਇਹੀ ਅਪੀਲ ਹੈ ਕਿ ਆਪਣਾ ਇੱਕ ਇੱਕ ਵੋਟ ਜਿਹੜਾ ਹੈ ਉਹ ਸਰਦਾਰ ਹਰਮੀਤ ਸਿੰਘ ਸੰਧੂ ਦੇ ਹੱਕ ਵਿੱਚ ਭੁਗਤਾਓ, ਤਾਂ ਕਿ ਆਪਾਂ ਜਿਹੜੇ ਤਰਨਤਾਰਨ ਹਲਕੇ ਦੀ ਜਿਹੜੀ ਹੈ ਤਰੱਕੀ ਕਰ ਸਕੀਏ। ਇਹੀ ਮੇਰੀ ਤਰਨਤਾਰਨ ਹਲਕੇ ਦੇ ਲੋਕਾਂ ਨੂੰ ਅਪੀਲ ਹੈ।
ਸੋ ਇਹ ਸਨ ਸਰਦਾਰ ਸਰਵਨ ਸਿੰਘ ਜੀ ਧੁੰਨ, ਐਮਐਲਏ ਖੇਮਕਰਨ। ਇਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਆ। ਹੁਣ Roban TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਅਪੀਲ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਤੇ ਧੁੰਨ ਸਾਹਿਬ, ਜਾਂਦੇ ਜਾਂਦੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ, ਤੁਸੀਂ ਅੱਜ ਆਏ ਹੋ, ਤੁਸੀਂ ਮੇਰੀਆਂ ਜਿਹੜੀਆਂ ਗੱਲਾਂ ਸੰਗਤ ਦੇ ਸਾਹਮਣੇ ਰੱਖੀਆਂ। ਬਹੁਤ ਬਹੁਤ ਤੁਹਾਡਾ ਤੇ ਤੁਹਾਡੇ ਟੀਵੀ ਦਾ ਧੰਨਵਾਦ। Thank you, ਮਿਹਰਬਾਨੀ।
Thank you.